ਸਾਡੇ ਨਾਲ ਐਨ ਜੀ ਓ ਔਰ ਕਾਰਪੋਰੇਸ਼ਨ ਨੇ ਮਿਲ ਕੇ ਇੱਕ ਪਲਾਨ ਕਰਿਆ ਵੀ ਜਿੰਨੇ ਵੀ ਸ਼ਹਿਰ ਦੇ ਡੋਗ ਹੈ, ਅਸੀਂ ਉਹਨਾਂ ਨੂੰ ਰੈਬੀਜ਼ ਦੇ ਇੰਜੈਕਸ਼ਨ ਲਵਾ ਰਹੇ ਹਾਂ।
जितने स्ट्रे dogs है, फ्री रोमिंग dogs है और जितने पेट dogs है, सबको डोर टू डोर जाके फ्री वैक्सीनेशन देंगे एंटी रेबीज़ की।
ਔਰ ਹਰੇਕ ਵਾਰ ਦੇ ਵਿੱਚ ਇਹ ਆਪਣੀ ਟੀਮ ਜਿਹੜੀ ਹੈ, ਪਹਿਲੇ ਇੱਕ ਤਰੀਕ ਤੋਂ ਇਹ ਕੰਮ ਸ਼ੁਰੂ ਕਰ ਰਹੇ ਹਾਂ। ਇਹ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਇੱਕ ਜਗ੍ਹਾ ਜਾ ਕੇ ਵੀ ਡੋਗ ਨੂੰ ਜੋ ਵੀ ਖਾਣਾ ਪੀਣਾ ਉਹ ਦਿੱਤਾ ਜਾਵੇ। ਬਾਕੀ ਡੋਗ ਲਵਰ ਹੈ ਆਪਾਂ, ਦੇਖੋ ਆਸਥਾ ਜੁੜੀ ਹੋਈ ਹੈ ਲੋਕਾਂ ਦੀ। ਜਿਹੜਾ ਜਿਹੜੇ ਜਿੱਥੇ ਲੋਕਾਂ ਦੀ ਆਸਥਾ ਹੈ, ਮੈਂ ਉਹਨਾਂ ਦੀ ਆਸਥਾ 'ਤੇ ਖਿਲਵਾੜ ਨਹੀਂ ਕਰਾਂਗਾ, ਉਹਨਾਂ ਦੇ ਨਾਲ ਹੈ।
ਨਗਰ ਨਿਗਮ Patiala ਵੱਲੋਂ ਸ਼ਹਿਰ ਦੀਆਂ dogs ਲਵਰਸ ਐਨ ਜੀ ਓ ਦੇ ਨਾਲ ਰਲ ਕੇ ਇੱਕ ਸ਼ਹਿਰ ਦੇ ਲੋਕਾਂ ਦੇ ਲਈ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ। ਉਪਰਾਲਾ ਇਹ ਹੈ ਕਿ ਜਿਹੜੇ ਅਵਾਰਾ dogs ਹੈ, ਉਹਨਾਂ ਨੂੰ ਹੁਣ ਇੱਕ ਜਿਹੜੀ ਕਿ ਡੋਜ਼ ਲੱਗੇਗੀ, ਜਿਹੜੀ ਆਪਾਂ ਕਹੀਏ ਉਹਨੂੰ ਵੈਕਸੀਨ ਲੱਗੇਗੀ। ਉਹ ਵੈਕਸੀਨ ਕਿਆ ਹੋਏਗੀ, ਸਾਡੇ ਨਾਲ ਜਿਹੜੇ ਐਨ ਜੀ ਓ ਦੇ ਜਿਹੜੇ ਇਸ ਸਾਰੇ ਕੰਮ ਨੂੰ ਦੇਖ ਰੇਖ ਰਹੇ ਹੈ, ਅਸੀਂ ਗੱਲ ਵੀ ਕਰਦੇ ਹਾਂ। ਮੈਮ, क्या नाम है आपका?
मेरा नाम प्राप्ति है, मैं कावा एन जी ओ से हूँ।
जी।
हम तीन एन जी ओ, दो local N G O, Guardians of Voiceless और Compassion for Animal Welfare Association. एक बाहर की संस्था है मिशन रेबीज़, जो पूरे इंडिया में काम कर रही है, जिन्होंने गोवा रेबीज़ मुक्त बनाया है। उनके साथ मिलके उनको हमने Punjab में इनवाइट किया है। हम तीन ऑर्गेनाइजेशन प्लस कॉरपोरेशन मिलके सारे Patiala के जितने स्ट्रे dogs है, फ्री रोमिंग dogs है और जितने पेट dogs है, सबको डोर टू डोर जाके फ्री वैक्सीनेशन देंगे एंटी रेबीज़ की। ये हर्ड इम्यूनिटी क्रिएट करेगी ताकि रेबीज़ का प्रॉब्लम ही ना हो और Patiala रेबीज़ मुक्त बन जाए।
ਮਤਲਬ ਪੰਜਾਬੀ 'ਚ ਆਪਾਂ ਕਹੀਏ, ਕਈ ਲੋਕਾਂ ਨੂੰ ਰੇਬੀਜ਼ ਦਾ ਨਹੀਂ ਪਤਾ ਵੀ ਅਗਰ ਕੁੱਤਾ ਹਲਕ ਜਾਂਦਾ, ਉਸ ਦੀ ਤੁਸੀਂ ਇਨਵੈਸਟੀਗੇਸ਼ਨ, ਮਤਲਬ ਦਵਾਈ ਲਗਾਓ।
प्रिवेंशन है, रेबीज़ जो है हंड्रेड परसेंट प्रिवेंटेबल है। तो अगर हम पहले ही सारे कुत्तों को वैक्सीन कर दें तो रेबीज़ का प्रॉब्लम ही नहीं रहेगा ना। तो अगर किसी को काट भी ले तो खतरा भी नहीं रहेगा। तो इसीलिए हम मास वैक्सीनेशन ड्राइव कर रहे हैं। नेक्स्ट चार महीने में हम सारे dogs को वैक्सीन कर देंगे, वार्ड वाइज करेंगे। इसलिए हम मेयर सर से मिलने आए थे कि वार्ड काउंसलर्स को पता लग जाए कि जिस वार्ड में हम जाएंगे वहाँ वैक्सीन करेंगे स्ट्रे dogs की, door to door pet dogs की भी वैक्सीनेशन लोग आ सकते हैं फ्री ऑफ कॉस्ट, हम वो भी करेंगे। सबके सर पे एक मार्किंग भी होगी ताकि वो तीन दिन में एक एक वार्ड कंप्लीट हो जाए। सो एक वार्ड दो या तीन दिन में कंप्लीट हो जाएगा।
ਹੁਣ ਤੱਕ ਪਤਾ ਚੱਲਿਆ ਵੀ ਸ਼ਹਿਰ ਦੇ ਵਿੱਚ dogs ਕਿੰਨੇ dogs ਆ, ਕੋਈ ਮੁਸ਼ਕਿਲ ਕੁਝ ਪਤਾ ਚੱਲਿਆ ਹੋਵੇ?
अभी तक नॉर्थ इंडिया में किसी ने प्रॉपर सर्वे रिपोर्ट नहीं जनरेट की जिसमें हमें डॉग पॉपुलेशन, डॉग डेंसिटी या न्यूटर कवरेज पता लगे। कोई थर्ड पार्टी सर्वे नहीं हुआ। It is just an estimation कि मैं बोलूँ तीस हज़ार कुत्ता है, कोई बोले बीस हज़ार कुत्ता है, बट डॉग डेंसिटी Patiala की अच्छी है। न्यूटर भी, न्यूटर कवरेज भी अच्छी होगी क्योंकि काफ़ी सालों से कॉरपोरेशन नसबंदी का प्रोग्राम चला रही है।
ਸੋ ਬਿਲਕੁਲ ਅ, ਸਾਡੇ ਨਾਲ ਮੇਅਰ ਸਾਹਿਬ ਵੀ ਹੈਗੇ। ਮੇਅਰ ਸਾਹਿਬ, ਕਿਵੇਂ ਦੇਖਦੇ ਹੋ, ਐਨ ਜੀ ਓ ਵੀ ਹੁਣ ਤਾਂ ਨਾਲ ਆ ਗਈਆਂ, ਕਿਵੇਂ ਸ਼ਹਿਰ ਦੇ ਲੋਕਾਂ ਨੂੰ ਕਿਵੇਂ ਦੇਖਦੇ ਹੋ ਇਹਨਾਂ ਜਿਹੜੇ dogs ਹੈਗੇ ਉਹਨਾਂ ਤੋਂ?
ਦੇਖੋ, ਵੈਸੇ ਤਾਂ ਕਾਰਪੋਰੇਸ਼ਨ ਦੀ ਡਿਊਟੀ ਸੀਗੀ, ਅਸੀਂ ਐਨ ਜੀ ਓ ਨਾਲ ਰਲ ਕੇ, ਮੇਰੇ ਖਿਆਲ Punjab ਦੇ ਵਿੱਚ ਸ਼ਾਇਦ ਪਹਿਲਾ ਹੀ ਪ੍ਰੋਜੈਕਟ ਹੋਏਗਾ ਔਰ ਅਸੀਂ ਡੋਗ ਮੁਕਤ ਰੇਬੀਜ਼ ਜਿਹੜਾ ਹੈਗਾ, ਕਿਉਂਕਿ ਡੋਗ ਜਦ ਹਲਕ ਜਾਂਦਾ ਲੋਕਾਂ ਨੂੰ ਡਰ ਲੱਗਾ ਰਹਿੰਦਾ ਔਰ ਸ਼ਹਿਰ ਦੇ ਵਿੱਚ ਅਕਸਰ ਇਹੋ ਜਿਹੀਆਂ ਕੰਪਲੇਂਟ ਆਉਂਦੀਆਂ ਰਹਿੰਦੀਆਂ ਵੀ ਕੁੱਤਾ ਹਲਕ ਗਿਆ ਹੈਗਾ, ਇਹਦਾ ਕੌਣ ਕਰੇਗਾ। ਤਾਂ ਅਸੀਂ ਉਪਰਾਲਾ ਕਰਿਆ, ਸਾਡੇ ਨਾਲ ਐਨ ਜੀ ਓ ਔਰ ਕਾਰਪੋਰੇਸ਼ਨ ਨੇ ਮਿਲ ਕੇ ਇੱਕ ਪਲਾਨ ਕਰਿਆ ਵੀ ਜਿੰਨੇ ਵੀ ਸ਼ਹਿਰ ਦੇ ਡੋਗ ਹੈ ਅਸੀਂ ਉਹਨਾਂ ਨੂੰ ਰੈਬੀਜ਼ ਦੇ ਇੰਜੈਕਸ਼ਨ ਲਵਾ ਰਹੇ। ਰੈਬੀਜ਼ ਮੁਕਤ ਹੋ ਜਾਏਗਾ ਤਾਂ ਸ਼ਹਿਰ ਦਾ ਮਾਹੌਲ ਠੀਕ ਹੋ ਜਾਏਗਾ। ਅਸੀਂ ਉਹਦੇ ਨਾਲ ਅਸੀਂ ਸਾਡੀ ਆਪਣੀ ਇੱਕ ਟੀਮ ਹੋਰ ਹੈ ਜਿਹੜੀ ਓਪਰੇਟ ਕਰ ਰਹੀ ਹੈ, ਸਰਜਰੀ ਵਗੈਰਾ ਜੋ ਵੀ ਹੈ, ਆਪਰੇਸ਼ਨ ਵਗੈਰਾ ਅਸੀਂ ਉਹਨਾਂ ਦੇ ਕਰ ਰਹੇ ਹਾਂ, ਜਿਹਨੂੰ ਨਸਬੰਦੀ ਕਹਿੰਦੇ ਆ। ਉਹ ਵੀ ਸਾਡਾ ਪਲਾਨ ਚੱਲ ਰਿਹਾ। ਉਹ ਵੀ Punjab ਦੇ ਵਿੱਚ ਪਹਿਲਾ ਪ੍ਰੋਜੈਕਟ ਹੈ ਜਿਹੜਾ ਆਮ ਆਦਮੀ ਪਾਰਟੀ ਨੇ ਪਟਿਆਲੇ ਤੋਂ ਸ਼ੁਰੂ ਕਰਿਆ ਔਰ ਅਸੀਂ ਸੋਚਦੇ ਹਾਂ ਵੀ Patiala ਜਿਹੜਾ ਹੈ ਰੈਬੀਜ਼ ਮੁਕਤ ਹੋ ਜਾਏਗਾ। ਤਾਂ ਕੋਸ਼ਿਸ਼ ਹੈ ਉਹ ਰਲ ਕੇ ਅਸੀਂ, ਮੈਂ ਐਨ ਜੀ ਓ ਨੂੰ ਵੀ ਰਿਕੁਐਸਟ ਕਰਾਂਗਾ ਵੀ ਸਾਡੀ ਟੀਮ ਦਾ ਸਾਥ ਦੇਣ, ਉਹ ਸਾਡੇ ਨਾਲ ਲੱਗਣ। ਜਿੱਥੇ ਆਪਾਂ ਨੂੰ ਲੱਗਦਾ ਵੀ ਡੋਗ ਨਹੀਂ ਲੱਭ ਰਹੇ ਜਾਂ ਉਸ ਹੈਲਪ ਕਰਨ, ਜੋ ਵੀ ਟੀਮ ਦੀ ਹੈਲਪ ਕਰਨੀ ਚਾਹੀਦੀ ਹੈ ਉਹ ਜ਼ਰੂਰ ਕਰਨ। ਔਰ ਹਰੇਕ ਵਾਰ ਦੇ ਵਿੱਚ ਇਹ ਆਪਣੀ ਟੀਮ ਜਿਹੜੀ ਹੈ ਪਹਿਲੇ ਇੱਕ ਤਰੀਕ ਤੋਂ ਇਹ ਕੰਮ ਸ਼ੁਰੂ ਕਰ ਰਹੇ ਹਾਂ ਔਰ ਦੋ ਮਹੀਨੇ 'ਚ ਇਹਨੂੰ ਕੰਪਲੀਟ, ਚਾਰ ਮਹੀਨੇ 'ਚ ਇਹਨੂੰ ਕੰਪਲੀਟ ਕਰ ਦਾਂਗੇ ਅਸੀਂ। ਔਰ ਚਾਰ ਚਾਰ ਟੀਮਾਂ ਹਰੇਕ ਵਾਰਡ ਦੇ ਵਿੱਚ ਜਾਣਗੀਆਂ ਔਰ ਮੈਂ ਕੌਂਸਲਰ ਨਾਲ ਇਹਨਾਂ ਦੀ ਮੀਟਿੰਗ ਕਰਾ ਕੇ ਕੌਂਸਲਰਾਂ ਨੂੰ ਵੀ ਦੱਸ ਦਾਂਗੇ ਵੀ ਆਪਾਂ ਨੇ ਰੈਬੀਜ਼ ਮੁਕਤ ਕਰਨਾ, ਤਾਂ ਇਸ ਕਰਕੇ ਸਾਰਿਆਂ ਦੀ ਜ਼ਰੂਰਤ ਹੈ, ਐਨ ਜੀ ਓ ਦੀ ਵੀ ਜ਼ਰੂਰਤ ਹੈ। ਐਨ ਜੀ ਓ ਨੂੰ ਵੀ ਮੈਂ ਐਜ ਏ ਮੇਅਰ ਰਿਕੁਐਸਟ ਕਰਾਂਗਾ ਕਿ ਤੁਸੀਂ ਵੀ ਸਾਡੀ ਹੈਲਪ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.
Supreme Court ਦੇ ਕਿਵੇਂ ਦੇ, Suprime Court ਦਾ ਆਰਡਰ ਵੀ ਆਇਆ ਕਿ dogs ਨੂੰ ਇਹਨਾਂ ਨੂੰ ਜਾਂ ਤਾਂ ਕਹਿੰਦੇ ਇਕੱਠੇ ਕੀਤੇ ਜਾਣ। ਪ Patiala ਦੇ ਵਿੱਚ ਵੀ dogs ਲਵਰ ਨੇ ਲਾਇਆ ਧਰਨਾ, ਪਰ ਕੁਝ ਲੋਕ ਇਸ ਨੂੰ ਕਹਿੰਦੇ ਵੀ ਨਹੀਂ ਹੋਣੇ ਵੀ ਚਾਹੀਦੇ, ਪਰ ਕਾਰਪੋਰੇਸ਼ਨ ਵੀ ਵੱਖ-ਵੱਖ ਉਪਰਾਲੇ ਕਰ ਰਿਹਾ। ਪਰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ Suprime Court ਦੇ ਇਸ ਨੂੰ?
ਦੇਖੋ, ਐਸਾ Suprime Court ਦੇ ਆਰਡਰ ਹੈ, ਕਿਉਂਕਿ ਇਹ ਆਪਾਂ ਵੀ ਰੋਡ 'ਤੇ ਜਾ ਰਹੇ ਹਾਂ ਜਾਂ ਕੋਈ ਏਜਡ ਬੰਦਾ ਜਾ ਰਿਹਾ, ਬੱਚਾ ਜਾ ਰਿਹਾ, ਜਿਹੜੇ ਅਗਰੈਸਿਵ ਡੋਗ ਹੁੰਦੇ ਸੀਗੇ ਉਹ ਬਾਈਟ ਕਰਦੇ ਹੈ, ਉਸ ਕਰਕੇ ਨੁਕਸਾਨ ਤਾਂ ਹੁੰਦਾ ਹੀ ਹੈ ਲੋਕਾਂ ਦਾ। ਹੁਣ ਜਿਹੜੇ ਡੋਗ ਲਵਰ ਹੈ ਉਹ ਆਪਣੀ ਜਗ੍ਹਾ ਸਹੀ ਹੈ, ਉਹਨਾਂ ਨੇ ਰੋਟੀ ਪਾਣੀ ਹੁੰਦੀ ਹੈ। ਵੈਸੇ ਮੈਂ ਤਾਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਵੀ ਆਪਾਂ ਕੋਈ ਇਹੋ ਜਿਹਾ ਸੈਂਟਰ ਬਣਾਈਏ ਡੋਗ ਲਵਰ ਵਾਸਤੇ। ਵੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਇੱਕ ਜਗ੍ਹਾ ਜਾ ਕੇ ਵੀ ਡੋਗ ਨੂੰ ਜੋ ਵੀ ਖਾਣਾ ਪੀਣਾ ਉਹ ਦਿੱਤਾ ਜਾਵੇ। ਬਾਕੀ ਡੋਗ ਲਵਰ ਹੈ ਆਪਾਂ, ਦੇਖੋ ਆਸਥਾ ਜੁੜੀ ਹੋਈ ਹੈ ਲੋਕਾਂ ਦੀ, ਇਸ ਕਰਕੇ ਆਪਾਂ ਡਿਨਾਈ ਨਹੀਂ ਕਰ ਸਕਦੇ। ਆਪਾਂ ਹਰੇਕ ਚੀਜ਼ ਦਾ ਮਾਣ ਸਤਿਕਾਰ ਕਰਦੇ ਹਾਂ, ਤੋ ਜਿਵੇਂ ਚੱਲਦਾ ਫਿਰ ਉਵੇਂ ਦੇਖਣਾ ਪੈਣਾ, ਹੋਰ ਕੀ ਹੈ ਜੇ ਫੋਰ ਦੀ ਟਾਈਮਿੰਗ, ਔਰ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ।
ਕਾਰਪੋਰੇਸ਼ਨ ਦਾ ਉਹ ਕਦੋਂ ਤੱਕ ਹੋ ਜਾਏਗਾ ਜੀ ਪੂਰਾ, ਜਿਹੜਾ ਤੁਸੀਂ ਬਣਾਉਣਾ ਸੀ dogs ਦਾ, ਜਿਹੜਾ ਇੱਕ ਤੁਸੀਂ ਆਂਦੇ ਸਾਰ ਇੱਕ ਪ੍ਰੋਜੈਕਟ ਵੀ ਤਿਆਰ ਕੀਤਾ ਸੀ?
ਹਾਂ, ਉਹਦਾ ਪ੍ਰੋਜੈਕਟ ਚੱਲ ਰਿਹਾ ਸੀ, ਉਸ 'ਤੇ ਕੰਮ ਕਰ ਰਹੇ ਹਾਂ, ਕਿਉਂਕਿ ਉਹਦੇ ਵਾਸਤੇ ਤਿੰਨ ਚਾਰ ਕਿੱਲੇ ਜਗ੍ਹਾ ਚਾਹੀਦੀ ਹੈਗੀ। ਜਦ ਤੱਕ ਉਹ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਗਿਆ, ਉਹ ਤਾਂ ਅਸੀਂ ਗਾਰਡਨ ਟਾਈਪ ਬਣਾ ਰਹੇ ਹਾਂ।
ਉੱਥੇ ਡੋਗ ਨੂੰ ਕੈਦ ਨਹੀਂ ਹੋਏਗੀ, ਡੋਗ ਦਾ ਇੰਜੋਇਮੈਂਟ ਪਾਰਕ ਬਣੇਗਾ, ਡੋਗ ਪਾਰਕ ਬਣੇਗਾ। ਜਿਵੇਂ ਬਾਹਰਲੀਆਂ ਕੰਟਰੀਆਂ 'ਚ ਡੋਗ ਪਾਰਕ ਹੈ, ਨਾ ਕਿ ਕੈਦ ਵਾਲਾ ਸਿਸਟਮ ਨਹੀਂ ਹੈ। ਅਸੀਂ ਵਧੀਆ ਐਟਮੋਸਫੀਅਰ ਡੋਗ ਲਵਰ ਨੂੰ, ਡੋਗ ਨੂੰ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਉੱਥੇ ਜਾ ਕੇ ਵੀ ਡੋਗ ਵੀ ਜਿਹੜਾ ਲਵਰ ਵੀ ਹੈਗੇ, ਡੋਗ ਲਵਰ, ਉਹ ਤਾਂ ਆਪ 'ਚ ਕਈ ਐਨ ਜੀ ਓ ਹੈਗੀਆਂ, ਡੋਗ ਲਵਰ ਹੈਗੀਆਂ, ਉਹ ਬਹੁਤ ਵਧੀਆ ਕੰਮ ਕਰਨਾ ਚਾਹੁੰਦੀਆਂ, ਤਾਂ ਨਾਲ ਹੈ ਉਹਨਾਂ ਦੇ ਖੜ੍ਹੇ ਆਪਾਂ, ਰਲ ਕੇ ਹੀ ਕਰਾਂਗੇ। ਜਿਹੜਾ ਜਿਹੜੇ ਜਿੱਥੇ ਲੋਕਾਂ ਦੀ ਆਸਥਾ ਹੈ, ਮੈਂ ਉਹਨਾਂ ਦੀ ਆਸਥਾ 'ਤੇ ਖਿਲਵਾੜ ਨਹੀਂ ਕਰਾਂਗਾ, ਉਹਨਾਂ ਦੇ ਨਾਲ ਹੈ। Thank you very much.
ਸੋ ਬਿਲਕੁਲ ਮੇਅਰ kundan gogia ਜਿਨ੍ਹਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਐਨ ਜੀ ਓ ਦੇ ਨਾਲ ਰਲ ਕੇ ਅਸੀਂ ਸ਼ਹਿਰ ਦੇ ਵਿੱਚ ਇਹ ਮੁਹਿੰਮ ਨੂੰ ਸਟਾਰਟ ਕਰਨ ਲੱਗੇ, ਪਰ ਇਹ Punjab ਦੇ ਵਿੱਚ ਜਿਹੜਾ ਕਿ Patiala ਪਹਿਲਾ ਸੂਬਾ ਹੋਏਗਾ ਜਿਹਦੇ ਵਿੱਚ ਪਟਿਆਲੇ ਦੇ ਵਿੱਚੋਂ ਹੀ ਇਹ ਜਿਹੜੀ ਕਿ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਐਨ ਜੀ ਓ ਨੇ ਵੀ ਕਿਹਾ, ਪਰ ਜਿਹੜੀ ਜਲਦੀ ਹੀ ਕਾਰਪੋਰੇਸ਼ਨ ਵੱਲੋਂ ਇੱਕ ਜਿਹੜਾ ਕਿ dogs ਦਾ ਹੋਮ ਸੈਂਟਰ ਵੀ ਤਿਆਰ ਕੀਤਾ ਜਾ ਰਿਹਾ, ਜਿਸ ਦੇ ਲਈ ਸ਼ਹਿਰ ਦੇ ਵਿੱਚ ਜਗ੍ਹਾ ਵੀ ਲੱਭੀ ਜਾ ਰਹੀ ਹੈ, ਕਿਉਂਕਿ ਕਹਿੰਦੇ ਉਸ ਦੇ ਵਿੱਚ ਡੌਗ ਕੈਦ ਨਹੀਂ ਰੱਖਣੇ, ਡੌਗ ਦੇ ਲਈ ਮਤਲਬ ਇੱਕ ਬਹੁਤ ਵਧੀਆ ਜਿਹੜਾ ਕਿ dogs ਨੂੰ ਇਵਨ ਕਹਿੰਦੇ ਨਾ ਲੱਗੇ ਕਿ ਅਸੀਂ ਕੈਦ ਹਾਂ, ਬਹੁਤ ਵਧੀਆ ਇੱਕ ਪਾਰਕ ਤਹਿਤ ਇਹ ਬਣਾਇਆ ਜਾ ਰਿਹਾ dogs ਜਿਹੜਾ ਕਿ ਹੋਮ ਸੈਂਟਰ ਕਾਰਪੋਰੇਸ਼ਨ ਵੱਲੋਂ। ਔਰ ਉਸ ਤੋਂ ਇਲਾਵਾ ਜਿਹੜਾ ਕਿ ਕਾਰਪੋਰੇਸ਼ਨ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਇਕੱਲੇ ਇਕੱਲੇ ਵਾਰਡ ਦੇ ਵਿੱਚ ਐਨ ਜੀ ਓ ਦੇ ਨਾਲ ਰਲ ਕੇ ਜਿਹੜੇ dogs ਨੂੰ ਵੈਕਸੀਨੇਸ਼ਨ ਲਗਾਈ ਜਾਣੀ ਹੈ ਜਾਂ ਜਿਹੜੀ ਹੋਰ ਭਾਵੇਂ ਕਿ ਉਹ ਨਸਬੰਦੀ ਦੀ ਆ, ਉਹ ਵੀ ਕਹਿੰਦੇ ਸਾਡਾ ਜਿਹੜਾ ਕਿ ਕਾਰਪੋਰੇਸ਼ਨ ਵੱਲੋਂ ਉਹ ਵੀ ਪ੍ਰੋਗਰਾਮ ਜਿਹੜਾ ਕਿ ਚੱਲ ਰਿਹਾ। ਸ਼ਹਿਰ ਦੇ ਵੱਖ-ਵੱਖ ਜਿਹੜੇ ਅਵਾਰਾ ਕੁੱਤੇ ਹੈਗੇ ਆ, ਉਹਨਾਂ 'ਤੇ ਵੀ ਹਰ ਇੱਕ ਤਰ੍ਹਾਂ ਦੀ ਜਿਹੜੀ ਕਿ ਦੇਖਭਾਲ ਕੀਤੀ ਜਾ ਰਹੀ ਆ। Patiala ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।